ਜੇਕਰ ਤੁਸੀਂ ਵੀ ਨਵੀਂ ਕਾਰ ਆਪਣੇ ਘਰ ਲੈ ਕੇ ਆਉਣ ਵਾਲੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਕੁਰਾਲੀ ਦੇ ਵਾਰਡ ਨੰਬਰ ਪੰਜ ਦੇ ਨਿਵਾਸੀ ਜਦੋਂ ਦਸ ਦਿਨ ਪਹਿਲਾਂ ਨਵੀਂ ਕਾਰ ਲੈ ਕੇ ਆਇਆ ਤਾਂ ਉਸ ਦੀ ਕਾਰ ਦੇ ਪਿਛਲੇ ਸ਼ੀਸ਼ੇ ਭੰਨ ਦਿੱਤੇ ਗਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੇਕਰ ਤੁਸੀਂ ਵੀ ਕਾਰ ਨਵੀਂ ਲੈ ਕੇ ਆਉਣ ਵਾਲੇ ਹੋ ਅਤੇ ਤੁਹਾਡੇ ਕੋਲ ਪਾਰਕਿੰਗ ਨਹੀਂ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਜਦੋਂ ਕੁਰਾਲੀ ਦੇ ਵਾਰਡ ਨੰਬਰ ਪੰਜ ਦੇ ਨਿਵਾਸੀ ਇੱਕ ਨਵੀਂ ਗੱਡੀ ਦਸ ਦਿਨ ਪਹਿਲਾਂ ਲੈ ਕੇ ਆਏ ਅਤੇ ਉਹਨਾਂ ਦੇ ਘਰ ਪਾਰਕਿੰਗ ਲਈ ਥਾਂ ਨਹੀਂ ਸੀ ਅਤੇ ਉਹਨਾਂ ਨੇ ਟਾਲ ਦੇ ਬਿਲਕੁਲ ਬਾਹਰ ਆਪਣੀ ਗੱਡੀ ਨੂੰ ਪਾਰਕ ਕਰ ਦਿੱਤਾ, ਤਾਂ ਦੇਰ ਰਾਤ ਉਸ ਗੱਡੀ ਦੇ ਵਿੱਚ ਪੱਥਰ ਮਾਰੇ ਗਏ ਅਤੇ ਉਸ ਦੀਆਂ ਪਿਛਲੀਆਂ ਲਾਈਟਾਂ ਵੀ ਭੰਨ ਦਿੱਤੀਆਂ ਗਈਆਂ ਅਤੇ ਹੁਣ ਪੀੜਿਤ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਕਿਹਾ ਕਿ ਜੇਕਰ ਕੋਈ ਵੀ ਇਸ ਵਿਅਕਤੀ ਬਾਰੇ ਪਹਿਚਾਣਦਾ ਹੋਵੇ ਜਾਂ ਕਿਸੇ ਨੂੰ ਇਸ ਬਾਰੇ ਜਾਣਕਾਰੀ ਹੋਵੇ ਕਿ ਕਿਸਨੇ ਇਹ ਇੱਟਾਂ ਮਾਰੀਆਂ ਤਾਂ ਉਸ ਦੀ ਜਾਣਕਾਰੀ ਉਸ ਨੂੰ ਦਿੱਤੀ ਜਾਵੇ ਅਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਅਤੇ ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਹੁਣ ਇਸ ਨੂੰ ਪੁਲਿਸ ਨੂੰ ਵੀ ਇਸ ਦੀ ਸ਼ਿਕਾਇਤ ਦੇ ਦਿੱਤੀ ਜਾਵੇਗੀ ਅਤੇ ਜਿਸ ਨੇ ਵੀ ਇਹ ਗਲਤ ਕੰਮ ਕੀਤਾ ਉਸ ਤੇ ਕਾਰਵਾਈ ਕੀ- ਕਰਵਾਈ ਜਾਵੇਗੀ। ਕੀ ਕਹਿਣਾ ਪੀੜਿਤ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮਿਸਟਰ ਰਾਜੇਸ਼ ਰਾਣਾ ਜੀ।
ਹਾਂਜੀ, ਤੁਸੀਂ ਕਿੱਥੇ ਰਹਿੰਦੇ ਹੋ ਜੀ?
ਮੈਂ ਵਾਰਡ ਨੰਬਰ ਪੰਜ ਸ਼੍ਰੀ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਨਜ਼ਦੀਕ ਰਹਿੰਦਾ ਜੀ।
ਸਰ, ਇਹ ਗੱਡੀ ਜੋ ਤੁਹਾਡੀ ਇਹ ਨਵੀਂ ਗੱਡੀ ਹੈ ਜੀ, ਇਹ ਕੌਣ ਭੰਨ ਗਿਆ, ਇਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਸਰ, ਇਹਦੇ ਬਾਰੇ ਕੁਛ ਨਹੀਂ, ਅਸੀਂ ਕੱਲ੍ਹ ਰਾਤੀ ਸ਼ਾਮੀ ਥੋੜ੍ਹਾ ਫੰਕਸ਼ਨ ਮਾ ਆਣ ਕੇ ਖੜ੍ਹੀ ਕੀਤੀ ਗੱਡੀ, ਤਾਂ ਹੁਣ ਜਦ ਅਸੀਂ ਮਤਲਬ ਸਾਈਡ 'ਤੇ ਜਾਣ ਵਾਸਤੇ ਇਹਦੇ ਸਮਾਨ ਰੱਖਣ ਦੇ ਲਈ ਡਿੱਗੀ ਖੋਲ੍ਹੀ ਤਾਂ ਪਿੱਛੇ ਦੇਖਿਆ ਕਿ ਦੋਨੋਂ ਸ਼ੀਸ਼ਿਆਂ 'ਤੇ ਮਤਲਬ ਇੱਟਾਂ ਦੇ ਨਿਸ਼ਾਨ ਨੇ, ਇੱਟਾਂ ਦਾ ਚੂਰਾ ਵਿੱਚ ਪਿਆ ਜੀ, ਇੱਟਾਂ ਮਾਰ ਕੇ ਭੰਨ ਭੰਨੇ ਗਏ ਹੈ ਜੀ।
ਕੋਈ ਸੀਸੀਟੀਵੀ ਕੈਮਰਾ ਵਗੈਰਾ ਲੱਗਿਆ ਹੋਇਆ ਜੀ ਇੱਥੇ?
ਸਰ, ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਪਰ ਲੇਕਿਨ ਇਹਨਾਂ ਦੀ ਲੋਕੇਸ਼ਨ ਚਾਲੂ ਹਾਲਤ ਮਾ ਨਾ ਨਹੀਂ ਲੱਗ ਰਹੀ ਹੈਗੀ ਜੀ।
ਅੱਛਾ ਜੀ, ਕ- ਕਦ ਦੇਖਿਆ ਜੀ ਤੁਸੀਂ ਇਹ ਵੀ ਜਦ ਇਹ ਕੰਮ ਹੋਇਆ ਜੀ?
ਇਹ ਤਾਂ ਅਸੀਂ ਜਦ ਹੁਣ ਮਤਲਬ ਸਾਈਡ 'ਤੇ ਜਾਣ ਲੱਗੇ ਦੇ- ਦੇਖੀ ਹੈ ਕਿ ਵੀ ਇਹ ਦੋਨੋਂ ਸਾਈਡ ਦੇ ਸ਼ੀਸ਼ਿਆਂ ਮਤਲਬ ਭੰਨੇ ਹੋਏ ਆ ਜੀ।
ਤਕਰੀਬਨ ਹੋਰ ਵੀ ਗੱਡੀਆਂ ਖੜੀਆਂ ਜੀ ਉੱਥੇ, ਹੋਰ ਨਾ ਕਿਸੇ ਨੇ ਹੋਰ ਗੱਡੀ ਨੂੰ ਤਾਂ ਕੋਈ ਨੁਕਸਾਨ ਜੀ?
ਹੋਰ ਕਿਸੇ ਗੱਡੀ ਨੂੰ ਨੁਕਸਾਨ ਨਹੀਂ ਹੋਇਆ, ਇਹ ਕਿਸੇ ਨੇ ਮਤਲਬ ਖੁੰਦਕਬਾਜ਼ੀ 'ਚ ਮਤਲਬ ਇਹ ਕੰਮ ਕੀਤਾ ਹੋਇਆ ਜੀ।
ਠੀਕ ਹੈ ਜੀ, ਪ੍ਰਸ਼ਾਸਨ ਨੂੰ ਕੀ ਮੰਗ ਮੰਗ ਕਰੋਗੇ ਜੀ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਦੁਰਘਟਨਾ ਨਾ ਮਤਲਬ ਘਟੇ, ਇੱਥੇ ਥੋੜ੍ਹੀ ਜਿਹੀ ਕੈਮਰੇ ਚਾਲੂ ਕਰਵਾ ਕੇ ਗੌਰ ਕੀਤੀ ਜਾਵੇ।
ਠੀਕ ਹੈ, ਤੁਸੀਂ ਇਹਦੀ ਰਿਪੋਰਟ ਲਿਖਾਈ ਹੈ ਜੀ?
ਰਿਪੋਰਟ ਦੇ ਹੁਣ ਜਾਊਂਗੇ ਰਿਪੋਰਟ ਲਿਖਾਉਣ ਵਾਸਤੇ, ਸਾਨੂੰ ਹੁਣੇ ਪਤਾ ਲੱਗਿਆ, ਅਸੀਂ ਰਿਪੋਰਟ ਲਿਖਾਉਣ ਜਾਣ ਲੱਗੇ ਹਾਂ।
ਠੀਕ ਹੈ ਜੀ, ਧੰਨਵਾਦ।